ਬੋਪਾਰਾਏ ਨਜ਼ਦੀਕ ਹੋਏ ਇੱਕ ਭਿਆਨਕ ਸੜਕ ਹਾਦਸੇ ਵਿੱਚ ਦੋ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪਹੁੰਚੇ 112 ਦੇ ਇੰਚਾਰਜ ਜਤਿੰਦਰ ਸਿੰਘ ਦਾ ਕਹਿਣਾ ਹੈ ਕਿ ਗਰਾਇਆਂ ਵੱਲ ਤੋਂ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨਾਂ ਦੀ ਰੁੜਕੀ ਕਲਾਂ ਵੱਲ ਤੋਂ ਆ ਰਹੇ ਮੋਟਰਸਾਈਕਲ ਸਵਾਰ ਨਾਲ ਆਹਮੋ ਸਾਹਮਣੀ ਟੱਕਰ ਹੋ ਗਈ। ਇਸ ਮੌਕੇ ਤੇ ਦੋਵੇਂ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਹਸਪਤਾਲ ਭੇਜਿਆ ਗਿਆ ਹੈ।
ਪੁਲੀ ਤੇ। ਹਾਂਜੀ। ਦੋਨੇ ਪਾਰਟੀਆਂ ਜਿਹੜੀਆਂ ਹੈਗੀਆਂ, ਦੋਨੇ ਪਹੁੰਚਾਤੇ ਆ, ਹਸਪੀਟਲ ਪਹੁੰਚਾਤੇ ਦੋਨੇ ਬੰਦੇ। ਤੇ ਔਰ ਜਿਹੜੇ ਮੋਟਰਸਾਈਕਲ ਕਬਜ਼ੇ 'ਚ ਲੈ ਕੇ ਤੇ ਉਹ ਥਾਣੇ ਪਹੁੰਚਾਤੇ।
ਨਹੀਂ, ਇੱਕ ਜ਼ਖਮੀ ਕਿੰਨੇ ਹੋਏ?
ਤੇ ਬਾਕੀ ਅਗਲੇ ਹਾਲੇ ਐਡਰੈਸ ਪੂਰੇ ਪਤਾ ਨਹੀਂ ਲੱਗਿਆ ਉਹਨਾਂ ਦੇ। ਜ਼ਖਮੀ ਦੋਨੇ ਆ, ਸੱਟ ਕਾਫੀ ਉਹਨਾਂ ਦੇ।
ਕਾਹਤੇ ਸੀਗੇ ਇਹ?
ਤੇ ਮੋਟਰਸਾਈਕਲ ਆਪਸ ਵਿੱਚ ਵੱਜੇ ਆ, ਦੋਨੇ ਮੋਟਰਸਾਈਕਲ ਆਪਸ ਵਿੱਚ ਵੱਜੇ ਆ। ਬਾਕੀ ਦੇਖਦੇ, ਐਡਰੈਸ ਕੱਢਦੇ ਆ ਵੀ ਤੋਂ ਆਹ ਕੰਮ ਕਰਦੀ ਹੈ, ਠੀਕ ਹੈ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।